ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਅਨਮੋਲ ਲੋਪੋ ਤੇ ਅੱਜ ਮੇਰੇ ਨਾਲ ਮੇਰਾ ਭਰਾ ਜੱਸਾ ਤੇ ਪਿੰਡ ਮਾਛੀਕੇ ਆ, ਜ਼ਿਲ੍ਹਾ ਮੋਗਾ। ਮਾਛੀਕੇ ਪਿੰਡ ਰਹਿ ਜਾਂਦਾ ਸੱਜਣੋ, ਮੋਗਾ ਤੋਂ ਬਰਨਾਲਾ ਰੋਡ ਤੇ। ਬਾਈ ਜੀ ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਠਾਕ ਹੈ ਜੱਸੇ?
ਹਾਂਜੀ, ਸਤਿ ਸ਼੍ਰੀ ਅਕਾਲ ਬਾਈ। ਵਧੀਆ ਬਾਈ।
ਤੇ ਤੁਹਾਨੂੰ ਪਤਾ ਹੀ ਲੱਗ ਗਿਆ ਹੋਣਾ ਵੀ ਦਰਸ਼ਕ ਮੈਂ ਕਿਹਦੇ ਨਾਲ ਬੈਠਾ। ਮੇਰਾ ਛੋਟਾ ਭਰਾ ਜੱਸਾ, ਉਹਦੇ ਨਾਲ ਬੈਠਾ, ਟਰੈਕਟਰਾਂ ਵਾਲਾ ਵੱਜਦਾ। ਬਾਈ ਸੈਲਫ ਇੱਕ ਵਾਰੀ ਸੈਲਫ ਮਾਰ ਕੇ ਦਿਖਾ ਦੇ, ਵੀਡੀਓ ਬਹੁਤ ਪਈਆਂ ਵੀਆਂ, ਮਾੜਾ ਜਿਹਾ ਕਿ ਮਾੜਾ ਜਿਹਾ ਤੋੜ ਕੇ ਦਿਖਾ ਦੇ ਬਸ।
ਹਾਂਜੀ। ਲੈ ਬਾਈ, ਲੋਹ 'ਚ ਤੁਰ ਗਏ ਫਿਰ।
ਲੋ ਚ ਤੋਰ, ਲੋ ਚ ਲੋ ਚ ਲੋ ਚ ਲੋ ਚ ਲੋ ਚ ਬਸ। ਲਿਆ ਬੈਕ, ਲਿਆ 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 ਬਾ, ਖੜਾ ਲਾ, ਖੜ ਜਾ ਵੀ, ਖੜ ਜਾ ਖੜ ਜਾ ਖੜ ਜਾ ਖੜ ਜਾ ਕਿਰਾ। ਜੈਸੇ ਇਹ ਆਈਡੀਆ ਕਿੱਥੋਂ ਆਇਆ ਸੀ?
ਇਹ ਬਈ ਮੈਨੂੰ ਬਸ ਸ਼ੌਂਕ ਜਿਹਾ ਹੀ ਸੀਗਾ ਪਹਿਲਾਂ ਤੋਂ ਹੀ।
ਸ਼ੌਂਕ ਸੀ।
ਹਾਂ,
ਕਿੰਨਵੀਂ ਕਲਾਸ ਚ ਪੜ੍ਹਦੇ ਜਦੋਂ ਤੈਨੂੰ ਇਹ ਟਰੈਕਟਰਾਂ ਦਾ ਸ਼ੌਂਕ ਪੈ ਗਿਆ?
ਬਸ ਸ਼ੁਰੂ ਤੋਂ ਹੀ, ਜਿਵੇਂ ਆਪਾਂ ਕਹਿੰਦੇ ਛੋਟੇ ਹੁੰਦੇ ਪਹਿਲਾਂ ਨਹੀਂ ਹੁੰਦੇ ਸੀਗੇ ਜਿਵੇਂ ਟਰੈਕਟਰ ਆਪਣੇ ਕੋਲੇ ਉੱਦਾਂ ਛੋਟੇ, ਪਹਿਲਾਂ ਉੱਦਾਂ ਦੇ ਬਣਾਉਂਦੇ ਹੁੰਦੇ ਸੀ, ਫਿਰ ਹੌਲੀ ਹੌਲੀ ਇਹ ਬਣ ਗਿਆ, ਹੌਲੀ ਹੌਲੀ ਇੱਥੇ ਆ ਗਏ।
ਹਾਂ, ਛੋਟੇ, ਹਾਂ, ਮਤਲਬ ਵੀ ਹੌਲੀ ਹੌਲੀ ਇਹ ਹੌਲੀ ਹੌਲੀ ਇੱਥੇ ਆ ਗਏ।
ਹਾਂ
ਬਈ ਕਿੰਨਾ ਟਾਈਮ ਲੱਗ ਗਿਆ ਸੀਗਾ ਤੈਨੂੰ ਮੰਨ ਲਾ ਵੀ ਕੰਪਲੀਟ ਕਰਦੇ ਨੂੰ? ਤੇ ਕੁਛ ਉਹ ਦਿਨ ਯਾਦ ਆ ਜਿੱਦੇ ਤੁਸੀਂ ਪਹਿਲੇ ਦਿਨ ਮੰਨ ਲਾ ਵੀ ਇਹ ਇਹ ਪ੍ਰੋਜੈਕਟ ਤੇ ਕੰਮ ਕੀਤਾ ਹੋ?
ਹਾਂ ਬਈ, ਇਹਨੂੰ ਕੰਪਲੀਟ ਕਰਦੇ ਨੂੰ ਉਦੋਂ ਮੈਂ ਸਟੱਡੀ ਕਰਦਾ ਹੁੰਦਾ ਸੀਗਾ, ਪੜ੍ਹਦਾ ਹੁੰਦਾ ਸੀਗਾ, ਅਤੇ ਇਹਨੂੰ ਪੰਜ ਪੰਜ ਸਾਲ ਹੋ ਗਏ ਸ਼ੁਰੂ ਕੀਤੇ ਨੂੰ ਪ੍ਰੋਜੈਕਟ।
ਜੀ। ਪੰਜ ਸਾਲ ਸ਼ੁਰੂ ਕੀਤੇ ਨੂੰ ਹੋ ਗਏ। ਮਤਲਬ ਉਹ ਪਹਿਲਾ ਦਿਨ ਕਿਹੜਾ ਸੀ ਜਿੱਦੇ ਤੁਸੀਂ ਮਤਲਬ ਸ਼ੁਰੂ ਕੀਤਾ?
ਉਦੋਂ ਮੈਂ ਸ਼ਾਇਦ ਪਲੱਸ ਵਨ ਜਾਂ ਟੂ 'ਚ ਹੋਊਂਗਾ।
ਪਲੱਸ ਵਨ ਜਾਂ ਟੂ ਦੇ ਵਿੱਚ ਹੋ, ਮਤਲਬ ਜਦੋਂ ਇਹ ਸ਼ੁਰੂ ਕਰ ਲਿਆ ਸੀ, ਜਦੋਂ ਸਟਾਰਟਿੰਗ ਕਰੀ ਸੀ।
ਹਾਂ, ਜਦੋਂ ਇਹ ਸਟਾਰਟਿੰਗ ਕਰੀ ਸੀ ਇਹਦੀ।
ਤੇ ਬਈ ਔਕੜਾਂ ਕਿੰਨੀਆਂ ਗਈਆਂ?
ਔਕੜਾਂ ਕਾਫੀ ਆਈਆਂ ਤਾਂ ਕਈ ਵਾਰੀ ਸਮਾਨ ਜਿਵੇਂ ਹੁਣ ਬਣ ਗਿਆ, ਫਿਰ ਉਹ ਦੁਬਾਰੇ ਬਣਾਉਣਾ ਪੈਂਦਾ ਸੀ, ਕੋਈ ਨੁਕਸ ਰਹਿ ਜਾਂਦਾ ਸੀਗਾ, ਤਾਂ
ਹੂੰ, ਤਾਂ ਕਰਕੇ ਮੈਂ ਮੰਨ ਲਾ ਵੀ ਤਾਂ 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 ਹੀ ਜ਼ਿਆਦਾ ਟਾਈਮ ਖਾ ਗਿਆ
ਤਾਂਹੀਓ ਇੰਨਾ ਟਾਈਮ ਖਾ ਗਿਆ। ਬਾਕੀ ਟਾਈਮ ਇੰਨਾ ਤਾਂ ਖਾ ਗਿਆ, ਹੁਣ ਜਿਵੇਂ ਅੱਜ ਮੰਨ ਲਾ ਲਗਾਤਾਰ ਨਹੀਂ ਆਪਾਂ ਕਿਹਾ ਵਰਕ ਕਰਿਆ ਪੰਜ ਸਾਲ, ਜਿਵੇਂ ਮੰਨ ਲਾ ਜਦੋਂ ਟਾਈਮ ਲੱਗਦਾ ਸੀ ਜਾਂ ਜਦੋਂ ਦਿਲ ਕਰਦਾ ਸੀਗਾ ਬਸ।
ਜੀ। ਮਤਲਬ ਜਦੋਂ ਤੁਸੀਂ ਦਿਲ ਕਰਦਾ ਸੀ, ਹਾਂ, ਕਿਉਂਕਿ ਕੰਮ ਹੀ ਤੁਹਾਡਾ ਐਡਾ ਬਰੀਕੀ ਵਾਲਾ ਏ ਵੀ ਜਦੋਂ ਤੁਹਾਡਾ ਇਹ ਕੰਮ 'ਚ ਮਨ ਲੱਗੂਗਾ ਤੁਸੀਂ ਫੇਰ ਹੀ ਕਰੋਗੇ, ਹਨਾ?
ਹਾਂ, ਉਦੋਂ। ਹਾਂ ਹਾਂ, ਬਸ ਉਦੋਂ ਇਹ ਨਹੀਂ ਪਤਾ ਜਿਵੇਂ ਜਿਵੇਂ ਮੰਨ ਲਾ ਅੱਜ ਲੱਗ ਗਏ, ਇਹ ਨਹੀਂ ਪਤਾ ਮਹੀਨਾ ਨਾ ਹੀ ਲੱਗਿਆ ਜਾਵੇ।
ਜਦੋਂ ਮਨ ਅੱਕ ਜਾਂਦਾ ਹੈ ਫਿਰ ਬੰਦਾ ਥੋੜਾ ਜਿਹਾ ਮਹੀਨਾ ਨਾਲ ਨਾਲ ਨਾ ਲੱਗਿਆ ਗਿਆ ਹੋਵੇ।
ਹਾਂ। ਹੂੰ।
ਠੀਕ ਹੈ। ਤੇ ਇਹਦਾ ਵੀਰੇ ਇਕੱਲਾ ਇਕੱਲਾ ਪਾਰਟ ਹਨਾ, ਬਹੁਤ ਸਾਰੀਆਂ ਵੀਡੀਓ ਹੋ ਗਈਆਂ ਹਨਾ, ਸਭ ਨੂੰ ਪਤਾ ਹੈ ਹਨਾ ਕੀ ਵਰਕ ਕਰਦਾ, ਕਿੱਧਰੋਂ ਕਿਵੇਂ ਗੇਅਰ ਲੱਗਿਆ ਵਾ, ਆ ਮਗਰੋਂ ਲਾਈਟਾਂ ਲੂਟਾਂ ਸਭ, ਜਾਣੀ ਕਿ ਹਰ ਇੱਕ ਵੀਡੀਓ 'ਚ ਮਤਲਬ ਵੀ ਦੱਸਤਾ ਤੁਸੀਂ ਇਹ ਇਹਦੇ ਬਾਰੇ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਬਈ ਆਉਣ ਵਾਲਾ ਕੋਈ ਹੋਰ ਨਵਾਂ ਪ੍ਰੋਜੈਕਟ ਕਰੋਗੇ?
ਨਵੇਂ ਪ੍ਰੋਜੈਕਟ ਆਪਣਾ ਸਵਰਾਜ 'ਤੇ ਕੰਮ ਚੱਲ ਰਿਹਾ ਬਈ, ਸਵਰਾਜ ਅੱਠ ਸੌ ਪਚਵੰਜਾ।
ਸਵਰਾਜ ਅੱਠ ਸੌ ਪਚਵੰਜਾ ਆਪਾਂ ਨੂੰ ਮੰਨ ਲਾ ਹੋਰ ਕਿੰਨੇ ਟਾਈਮ ਤਾਈਂ ਸਾਨੂੰ ਦੇਖਣ ਨੂੰ ਮਿਲ ਜੂਗਾ?
ਹਾਂਜੀ, ਉਹ 'ਤੇ ਕੰਮ ਚੱਲ ਰਿਹਾ। ਛੇਤੀ। ਨਹੀਂ, ਟਾਈਮ ਤਾਂ ਨਹੀਂ ਕਹਿ ਸਕਦੇ ਊਂ ਬਸ ਛੇਤੀ ਕਰਾਂਗੇ।
ਮਤਲਬ ਕੰਮ ਆਪਾਂ ਸਟਾਰਟ ਕਰ ਲਿਆ, ਕੰਮ ਮੰਨ ਲਾ ਵੀ ਆਪਾਂ ਵਰਕ ਕਰਨ ਲੱਗ ਗਏ ਉਹਦੇ ਤੇ।
ਹਾਂ, ਕੰਮ ਸਟਾਰਟਿੰਗ 'ਤੇ ਆ। ਹਾਂਜੀ, ਕੰਮ ਉਹਦਾ ਸਟਾਰਟ ਆ, ਜਿੰਨੀ ਛੇਤੀ ਹੋਇਆ ਉਨੀ ਛੇਤੀ ਕਰਾਂਗੇ।
ਹਾਂ, ਕੰਮ ਉਹ ਉਨੀ ਛੇਤੀ ਕਰਾਂਗੇ।
ਹੂੰ।
ਤੇ ਜੈਸੇ ਕਿਸੇ ਕੰਪਨੀ ਵਾਲੇ ਨੇ ਮੰਨ ਲਾ ਵੀ ਕਿਸੇ, ਮੰਨ ਲਾ ਹੁਣ ਇਹ ਆਪਣਾ ਜੌਂਡੀਅਰ ਹੀ ਹੈ ਨਾ, ਤੇ ਇਹਨਾਂ ਨੇ ਕਿਤੇ ਮੰਨ ਲਾ ਵੀ ਕਿਸੇ ਇਹ ਜੌਂਡੀਅਰ ਨੇ ਮੰਨ ਲਾ ਤੁਹਾਨੂੰ ਤੁਹਾਡੇ ਤਾਈਂ ਅਪਰੋਚ ਕੀਤੀ ਹੋਵੇ ਵੀ?
ਹਾਂਜੀ। ਨਹੀਂ, ਹਜੇ ਤੱਕ ਤਾਂ ਨਹੀਂ ਹੋਈ ਗੀ।
ਹੋਈ ਨਹੀਂ
ਨਹੀਂ, ਹਜੇ ਤੱਕ ਤਾਂ ਨਹੀਂ ਹੋਈ ਗੀ। ਹਾਂ, ਉੱਦਾਂ ਬਹੁਤ ਆਉਂਦੇ ਆ ਮੈਸੇਜ, ਜਿਵੇਂ ਬਹੁਤ ਲੋਕਾਂ ਦੇ ਆਉਂਦੇ ਆ।
ਉੱਦਾਂ ਕੋਈ ਮੈਸੇਜ ਜੀ?
ਹਾਂਜੀ।
ਤੇ ਜੱਸੀ ਵੀਰੇ, ਇਹ ਆਪਾਂ ਮੰਨ ਲਾ ਵੀ ਅੱਜ ਸੇਲ ਕਰਨਾ ਹੋਵੇ,
ਨਹੀਂ, ਇਹ ਨਹੀਂ ਸੇਲ ਕਰਨਾ ਆਪਾਂ।
ਮੰਨ ਲਾ ਆਪਣਾ ਇਹ ਪਹਿਲਾ ਇਹ ਤਾਂ ਕਰਕੇ ਨਹੀਂ ਕਰਨਾ,
ਹਾਂਜੀ। ਨਹੀਂ, ਪਹਿਲਾਂ ਲਾ ਲਓ ਜਾਂ ਜਿਵੇਂ ਮਰਜ਼ੀ ਲਾ ਲਓ, ਪਰ ਇਹ ਸੇਲ ਨਹੀਂ ਕਰਨਾ ਹੈਗਾ।
ਮੰਨ ਲਾ ਇਹ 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 ਨਹੀਂ ਸੇਲ ਆਪਾਂ ਕਰਨਾ ਹੈਗਾ ਹੈਗਾ।
ਹਾਂ, ਇਹ ਨਹੀਂ ਕਰਨਾ। ਹਾਂਜੀ।
ਤੇ ਜੇ ਮੰਨ ਲਾ ਮੇਰੇ ਵਰਗਾ ਕੋਈ ਮਿੱਤਰ ਪਿਆਰਾ ਕਹਿ ਦੇ ਵੀ ਜੱਸੇ ਮੈਨੂੰ ਬਣਾ ਕੇ ਦੇ ਤੇ ਮੈਨੂੰ ਤੇਰਾ ਕੰਮ,
ਉਹ ਦੇਖ ਲਾਂਗੇ, ਕੋਈ ਨਹੀਂ, ਜਿਹੋ ਜਿਹਾ ਟਾਈਮ ਹੋਊਗਾ ਹੈ ਨਾ, ਜੇ ਕਰ ਸਕਦੇ ਹਾਂ ਕੋਈ।
ਅੱਛਾ ਮੰਨ ਲਾ ਵੀ ਕਰ ਸਕਦੇ ਆ।
ਹਾਂ।
ਦੱਸ ਕੋ ਜਿਹਨਾਂ ਨੇ ਮੰਨ ਲਾ ਵੀ ਸ਼ੌਂਕ ਆ ਜਿਨ੍ਹਾਂ ਨੂੰ ਇਦਾਂ ਹੀ ਟਰੈਕਟਰ ਰੱਖਣ ਦਾ, ਤਾਂ ਆਪਣੇ ਘਰ ਦੀ ਸ਼ੋਭਾ ਵਧਾਉਣ ਦਾ, ਤਾਂ ਮੰਨ ਲਾ ਜੱਸੇ ਨੂੰ ਤੁਸੀਂ ਕੰਟੈਕਟ ਕਰ ਲਿਓ। ਜੱਸਾ ਕਹਿੰਦਾ ਆਪਾਂ ਤਿਆਰ ਕਰ ਦਾਂਗੇ, ਉਹ ਵੀ ਚੱਲਦੀ ਹਾਲਤ ਦੇ ਵਿੱਚ। ਤੇ ਹੋਰ ਜੱਸੇ ਕੋਈ ਆਪਣਾ ਕੋਈ ਘਰ ਦੇ ਵਿੱਚ ਰੋਕ ਟਾਕ?
ਨਹੀਂ, ਕੋਈ ਰੋਕ ਟੋਕ ਨਹੀਂ।
ਕੋਈ ਨਹੀਂ ਰੋਕਦਾ ਵੀ ਮੰਨ ਲਾ ਵੀ ਆਪਦਾ ਕੰਮ ਕਰਦਾ।
ਨਹੀਂ, ਕੋਈ ਨਹੀਂ। ਹਾਂ, ਬਸ।
ਤੇ ਪੜ੍ਹਾਈ ਫਿਰ ਜੱਸੇ ਕਿੰਨੀ ਕੀਤੀ ਤੁਸੀਂ?
ਪੜ੍ਹਾਈ ਪੜ੍ਹਾਈ ਮੇਰੀ ਹੈਗੀ ਆ ਗ੍ਰੈਜੂਏਸ਼ਨ ਮਕੈਨੀਕਲ ਇੰਜੀਨੀਅਰ ਦੀ।
ਹਾਂ, ਤਾਂ ਹੀ ਕਰ ਗਿਆ ਜੱਸਿਆ ਤੂੰ ਆਹ ਕੰਮ, ਹੈਨਾ? ਨਹੀਂ, ਬਹੁਤ ਔਖਾ ਹੋ ਜਾਂਦਾ ਆਮ ਬੰਦੇ ਲਈ ਤਾਂ ਔਖਾ ਹੈ ਕੰਮ ਇਹ। ਮਤਲਬ ਇੱਕ ਆਹ ਸਾਰਾ ਕੁਝ ਜਿਵੇਂ ਆਹ ਲਾਇਆ ਹੋਇਆ, ਗੇਅਰ ਲਾਏ ਆ, ਹਾਈ ਲੋ ਆ, ਮਗਰ ਡੈਕ ਲੱਗਿਆ ਹੋਇਆ, ਸੈਲਫ ਲੱਗੀ ਹੋਈ ਆ। ਆਹ ਫਿਰ ਆਹ ਜਮਾ ਯਾਰ ਜੱਸੇ ਮਗਰੋਂ ਮੁਗਰੋਂ ਯਾਰ ਜਮਾ ਮੰਨ ਲਾ ਵੀ ਸਿਰਾ ਕਰਾਇਆ ਪਿਆ, ਭਾਰਾ ਕਾਫੀ ਹੈ ਨਾ,
ਹਾਂ, ਇਹਦਾ weight ਦਸ ਪਲੱਸ ਹੋਊਗਾ।
ਦਸ ਪਲੱਸ ਆ weight।
ਦਸ ਕਿੱਲੋ ਤੋਂ ਪਲੱਸ ਹੋਊਗਾ।
ਠੀਕ ਹੈ ਬਾਈ, ਠੀਕ ਹੈ। ਇਹਦੇ ਵਿੱਚ ਕਿਹੜੀਆਂ ਕਿਹੜੀਆਂ ਮੰਨ ਲਾ ਲੋਹਾ ਜਾਂ ਹੋਰ ਕਿਹੜੀਆਂ ਕਿਹੜੀਆਂ ਚੀਜ਼ਾਂ ਯੂਜ਼ ਕੀਤੀਆਂ ਗਈਆਂ?
ਇਹਦੇ 'ਚ ਲੱਕੜ ਹੋ ਗਈ ਅਤੇ ਲੋਹਾ, ਬਸ ਇਹੀ ਹੈ।
ਲੱਕੜ ਤੇ ਲੋਹਾ। ਜਿਹੜੀਆਂ ਆਹ ਛੋਟੀਆਂ ਛੋਟੀਆਂ ਪਾਈਪਾਂ ਜੱਸੇ ਮੰਨ ਲਾ ਆਹ ਆਏ ਜਿਵੇਂ, ਇਹ ਕਿਵੇਂ ਕੱਟੀਆਂ ਗਈਆਂ ਹੈਗੀਆਂ?
ਲੱਕੜ ਅਤੇ ਲੋਹਾ। ਹਾਂਜੀ। ਇਹ ਤਾਂ ਆਪਣੀਆਂ ਹਾਂ ਹੈਗੀਆਂ ਗੀਆਂ, ਜਿਵੇਂ ਕਹਿੰਦੇ ਹੁੰਦੇ ਆ ਬਰੀਕ ਪਾਈਪਾਂ।
ਹੂੰ।
ਇਹ ਤਾਂ ਸਿੱਧੀਆਂ ਹੀ ਹੁੰਦੀਆਂ, ਇਹ ਬੈਂਗ ਬੁੰਗ ਆਪਦੇ ਹਿਸਾਬ ਨਾਲ ਪਾਏ ਵੇ ਉਵੇਂ ਰੱਖ ਕੇ।
ਅੱਛਾ, ਬੈਂਕ ਤੁਹਾਡੇ ਆਪਦੇ ਹਿਸਾਬ ਕਿਤਾਬ ਨਾਲ ਪਾਏ ਵੇ, ਪਾਈਪਾਂ ਇਹ ਸਿੱਧੀਆਂ ਸੀਗੀਆਂ, ਇਹ ਆਮ ਹੀ ਮਿਲ ਗਈਆਂ ਜਾਂ ਮੰਨ ਲਾ ਇਹਦੇ ਨਾਲ ਵੀ?
ਹੂੰ, ਸਿੱਧੀਆਂ ਹੀ ਸੀਗੀਆਂ। ਹਾਂ, ਵੀ ਮਿਲ ਜਾਂਦੀਆਂ ਹੁੰਦੀਆਂ ਤਾਂ।
ਠੀਕ। ਤੇ ਜਿਹੜਾ ਵਿਚਲਾ ਇਹਦਾ ਇੰਜਨ ਦਾ ਵਿਚਲਾ ਸਮਾਨ ਆ, ਉਹ ਆਮ ਹੀ ਮਿਲ ਗਿਆ ਜਾਂ ਉਹਨਾਂ ਲਈ ਵੀ ਆਪਾਂ ਨੂੰ?
ਨਹੀਂ, ਉਹ ਆਪਣਾ ਆਪਦਾ ਬਣਾ ਕੇ ਪਾਇਆ ਵਾ, ਜਿਵੇਂ ਜਿਹੋ ਜਿਹਾ ਆਪਾਂ ਨੂੰ ਚਾਹੀਦਾ ਸੀਗਾ ਉੱਦਾਂ ਦਾ ਡਿਜ਼ਾਈਨ।
ਮਤਲਬ ਜਿਹੇ ਜਿਹੇ ਟਰੈਕਟਰ 'ਚ ਹੁੰਦਾ ਇਹ, ਜਿਵੇਂ ਕਲੱਚ ਪਲੇਟ ਹੋ ਗਈ, ਬ੍ਰੇਕ
ਹਾਂ, ਜਿਵੇਂ ਹੁਣ ਇਹਦਾ ਇੰਜਣ ਦੀ ਡਿਜ਼ਾਇਨਿੰਗ ਉਹ ਵੀ ਆਪਾਂ ਟਰੈਕਟਰ ਦੇ ਨਾਲ ਦੀ ਰੱਖੀ ਆ ਸੇਮ। ਸੋ ਚੱਕ ਲੈਂਦੇ ਆਪਾਂ ਜੀ।
ਜੀ। ਅੱਛਾ, ਵਿੱਚੋਂ ਵੀ ਜਮਾ ਬਸ ਐਦਾਂ ਹੀ ਹੋਊਗਾ ਉਹ ਜਮਾ ਸੇਮ
ਹਾਂਜੀ। ਜਿਵੇਂ ਆਹ ਇੰਜਣ ਦੀ ਟਰੈਕਟਰ ਦੀ ਜੌਂਡੀਅਰ ਦੀ ਡਿਜ਼ਾਇਨਿੰਗ ਆਉਂਦੀ ਆ, ਉੱਦਾਂ ਹੀ ਰੱਖੀ ਆਪਾਂ, ਕੋਸ਼ਿਸ਼ ਕੀਤੀ ਹੈ ਵੀ ਉੱਦਾਂ ਹੀ ਰਹੇ।
ਜੀ, ਉਹ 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 ਉਦਾਂ ਹੀ ਰਵੇ, ਉਦਾਂ ਹੀ ਰਵੇ।
ਹਾਂਜੀ।
ਤੇ ਆਹ ਮੰਨ ਲਾ ਇਹਦਾ ਆ ਗਿਆ ਹੈਗਾ ਹੈਗਾ ਹਾਂਜੀ।
ਰੈਡੀਏਟਰ, ਰੈਡੀਏਟਰ।
ਤੇ ਆਹ ਜੱਸੇ
ਇਹ ਆ ਗਿਆ ਇਹਦਾ ਏਅਰ ਫਿਲਟਰ। ਹਾਂ,
ਜੀ, ਤੇ ਆਹ ਮੂਹਰੇ ਫਰੰਟ ਤੇ?
ਇਹ ਆਪਣੀ ਬੈਟਰੀ ਆ ਗਈ ਉਹਦੇ ਲਾਈਟਾਂ ਵਾਲੀ ਸ਼ੋਅ ਵਾਲੀ।
ਅੱਛਾ, ਮੰਨ ਲਾ ਉਹ ਆਹ ਆ ਜੈਸੇ ਕਾਹਦੀ ਤਿਆਰ ਕੀਤੀ ਹੋਈ ਹੈ ਇਹ?
ਹਾਂ, ਇਹ ਵੀ ਸ਼ੋਅ ਇਹ ਲੱਕੜ ਦੀ ਹੈ ਜੀ।
ਮਤਲਬ ਇਹ ਇਹ ਇਕੱਲੀ ਆਹੀ ਲੱਕੜ ਦੀ ਹੈ ਕਿ ਬਾਕੀ ਵੀ ਇਹ ਤੇ ਹੋਰ?
ਹਾਂਜੀ। ਨਹੀਂ, ਲੱਕੜ ਦਾ ਇੰਜਣ ਵੀ ਇਹਦਾ ਲੱਕੜ ਦਾ ਹੈਗਾ।
ਅੱਛਾ, ਇੰਜਨ ਵੀ ਲੱਕੜ ਦਾ ਹੀ ਆ।
ਹੂੰ, ਲੱਕੜ ਦਾ ਹੈਗਾ ਇੰਜਣ।
ਤੇ ਮੁਗਲਲ
ਮਗਲਾ ਇਹਦੇ ਪਾਵਰ ਸਟੀਅਰਿੰਗ 'ਚ ਸਰਕਲ ਕਰਦਾ ਇਕੱਲਾ।
ਕੱਲਾ, ਬਸ ਕੱਲਾ ਮੁਗਲੈਲ ਆ ਜਿਹੜਾ ਇਹਦਾ ਪਾਵਰ ਸਟੀਅਰਿੰਗ ਦੇ ਵਿੱਚ ਸਰਕਲ ਕਰਦਾ ਆ।
ਪਾਵਰ ਸਟੀਅਰਿੰਗ 'ਚ ਹੀ ਸਰਕਲ ਕਰਦਾ।
ਰੱਖ ਰੱਖ ਲੈ ਜੱਸੀ ਉੱਪਰ ਜੀ।
ਹੂੰ, ਨਾ ਕੋਈ ਨਹੀਂ, ਸਾਈਡ 'ਤੇ ਰੱਖ ਦਿੰਦੇ
ਤੇ ਇਹ ਹੁਣ ਮਤਲਬ ਆਪਣਾ ਬੰਦ ਕੀਤਾ ਹੋਇਆ, ਤੇ ਜੱਸੇ ਹਲ ਹੁਲ ਇਹਦੇ ਮਗਰ ਪਾ ਕੇ ਕਿਤੇ ਦੇਖਿਆ?
ਹਾਂ। ਹਾਂਜੀ। ਨਹੀਂ, ਹਲ ਹਾਂ, ਰੋਟਾਵੇਟਰ ਪਾਇਆ ਸੀਗਾ ਜਾਂ ਕਰਾਹ ਪਾਇਆ ਸੀਗਾ, ਹਲ ਅਸੀਂ ਹਜੇ ਬਣਾ ਰਹੇ ਹਾਂ।
ਅੱਛਾ, ਹਲ ਹਜੇ ਬਣਾ ਰਹੇ ਆ। ਮਤਲਬ ਵੀ ਰੂਟਾਵੀਟਰ ਤੇ ਆਪਾਂ ਕਰਾਹ ਪਾ ਕੇ ਦੇਖ।
ਹਾਂ, ਉਹ ਤੁਸੀਂ ਵੀਡੀਓ ਦੇਖ ਹੀ ਲਈਆਂ ਹੋਣੀਆਂ ਇਹਦੀਆਂ।
ਹਾਂ, ਦੇਖ ਦੇਖਿਆ ਹੋਈਆਂ ਦਾ।
ਹਾਂ, ਉਹਦੇ 'ਤੇ ਆਈਆਂ ਹੋਈਆਂ ਵੀਡੀਓ।
ਤੁਸੀਂ ਦੇਖਿਆ ਹੋਣਾ ਪਹਿਲਾ ਟ੍ਰਾਇਲ ਦੇ ਵਿੱਚ ਕਿਵੇਂ ਸੀਗਾ ਚੱਲਦਾ, ਦਬਦਾ ਸੀ ਜਾਂ ਕਿ ਟ੍ਰਾਇਲ 'ਚ ਤੁਹਾਡੇ ਤੁਹਾਡੇ ਟ੍ਰਾਇਲ 'ਚ ਪਾਸ ਹੋ ਗਿਆ?
ਹਾਂ, ਨਹੀਂ ਠੀਕ ਆ, ਟ੍ਰਾਇਲ 'ਚ ਸਹੀ ਆ। ਸਾਡੇ 'ਚ ਤਾਂ ਪਾਸ ਆ।
ਤੁਹਾਡੇ ਟ੍ਰਾਇਲ 'ਚ ਪਾਸ ਵੀ ਕਮਾਲ ਕੀਤੀ ਪਈ ਹੈ ਜੱਸਿਆ। ਤੇ ਜੌਂਡੇ ਮਤਲਬ ਜਿਹੜਾ ਅੱਠ ਸੌ ਪਚਵੰਜਾ ਜਿਹੜਾ ਹੁਣ ਤੁਹਾਡਾ ਟਰੈ ਮਤਲਬ ਵੀ ਚੱਲ ਰਿਹਾ ਜਿਹਦੇ ਤੇ ਕੰਮ, ਉਹ ਵੀ ਇਦਾਂ ਹੀ ਮਤਲਬ ਘੈਂਟ ਤਰੀਕੇ ਨਾਲ ਸਾਨੂੰ ਦੇਖਣ ਨੂੰ ਮਿਲੂਗਾ?
ਹੂੰ, ਇਹ ਤੋਂ ਬੈਸਟ ਹੀ ਹੋਊਗਾ।
ਇਹ ਤੋਂ ਬੈਸਟ ਕਰੂਗਾ।
ਹਾਂ, ਇਹ ਤੋਂ ਬੈਸਟ ਹੀ ਹੋਊਗਾ।
ਹੂੰ। ਤੇ ਜੱਸੇ ਕਿਤੇ ਇਦਾਂ ਬਾਈ ਹੋਰ ਆਪਣੇ ਜਿਹੜੇ ਹੈਗੇ ਆ ਸਰਕਾਰ, ਉਹਨਾਂ ਦਾ ਕੋਈ ਸੁੱਖ ਸੁਨੇਹਾ ਜਾਂ ਕੋਈ ਫੋਨ ਕਾਲ ਵੀ ਜੱਸੇ ਤੂੰ ਘੈਂਟ ਕੰਮ ਕਰਦਾ ਏ,
ਨਹੀਂ ਨਹੀਂ ਨਹੀਂ, ਕੋਈ ਨਹੀਂ। ਨਹੀਂ, ਇੱਦਾਂ ਦਾ ਕੋਈ ਸੁੱਖ ਸੁਨੇਹਾ ਨਹੀਂ ਆਇਆ।
ਹੈਂ?
ਨਹੀਂ
ਸਰਕਾਰ ਨੇ ਕਿ ਫੋਨ ਖੜਕਾਇਆ ਜਾਂ ਨਹੀਂ ਖੜਕਾਇਆ?
ਨਹੀਂ ਨਹੀਂ, ਆਪਾਂ ਨੂੰ ਕਿਸੇ ਦਾ ਫੋਨ ਨਹੀਂ ਆਇਆ ਹਜੇ ਤੱਕ।
ਨਹੀਂ, ਤੁਸੀਂ ਮਤਲਬ ਜਿਹੜੇ ਘੈ ਮਤਲਬ ਵੀ ਤੁਸੀਂ ਐਡਾ ਘੈਂਟ ਕੰਮ ਕੀਤਾ ਹੈ ਹਨਾ, ਮਤਲਬ ਵੀ ਆਮ ਕੰਮ ਨਹੀਂ ਹੈਗਾ ਗਾ, ਆਮ ਬੰਦੇ ਦੇ ਵੱਸ ਵਾਲਾ ਕੰਮ ਵੀ ਨਹੀਂ ਹੈਗਾ ਗਾ ਇਹ, ਵੀ ਆਮ ਜਿਹੜਾ ਇਹ ਕਰ ਕਰ ਜੂਗਾ ਕੰਮ। ਤੇ ਵੈਸੇ ਆਉਣਾ ਚਾਹੀਦਾ ਸੀ ਜੱਸੇ।
ਹੂੰ, ਇਹ ਤਾਂ ਹੁਣ ਆਪਾਂ ਉਹਨਾਂ ਨੂੰ ਕੀ ਕਹਿ ਸਕਦੇ।
ਹਾਂ, ਕਿਸੇ ਹੋਰ ਏਜੰਸੀ ਤੋਂ ਮੰਨ ਲਾ ਆਪਾਂ ਤੁਸੀਂ ਤੁਹਾਡਾ ਤਾਂ ਜੌਂਡੀਅਰ ਦਾ ਬਣਾਇਆ ਤੁਸੀਂ, ਕਿ ਹੋਰ ਏਜੰਸੀ ਦਾ ਫੋਨ,
ਨਹੀਂ, ਏਜੰਸੀ ਦਾ ਨਹੀਂ ਆਇਆ। ਊਂ ਜਾਣੀ ਕਿ ਜਿਹੜੇ ਬੰਦੇ ਕੰਮ ਕਰਦੇ, ਜਿਵੇਂ ਟਰੈਕਟਰਾਂ ਦਾ ਕੋਈ ਕੰਮ ਕਰਦਾ ਹੈ ਨਾ ਦੂਰ ਦੁਰਾਡਿਓਂ, ਉੱਦਾਂ ਬਹੁਤ ਕਾਲਜ਼ ਆਈਆਂ।
ਤੇ ਉਹਨਾਂ ਨੇ ਫਿਰ ਸ਼ਾਬਾਸ਼ ਇਹ ਤਾਂ ਦਿੰਦੇ ਹੋਣ।
ਹਾਂ, ਉਹ ਕਹਿੰਦੇ ਹਾਂ ਵੀ ਵਧੀਆ, ਬਹੁਤ ਕੰਮ ਵਧੀਆ ਗਾ।
ਹੂੰ। ਤੇ ਕਿਤੇ ਐ ਦੂਰ ਦਰੇਡੋਂ ਕਿਤੇ ਆਇਆ ਵੀਰ ਭਾ ਭਰਾ ਵੀ ਆਪਾਂ ਭਰਾ ਨੂੰ ਮਿਲ ਕੇ ਚੱਲ ਗਏ ਯਾਰ?
ਹਾਂ, ਆਉਂਦੇ ਰਹਿੰਦੇ ਹੈਗੇ, ਤੁਹਾਡੇ ਵਾਂਗੂ ਰੋਜ਼ ਕੋਈ ਨਾ ਕੋਈ ਆਇਆ ਹੀ ਰਹਿੰਦਾ।
ਕੋਈ ਨਾ ਕੋਈ ਆਇਆ ਹੀ ਰਹਿੰਦਾ, ਆਇਆ ਹੀ ਰਹਿੰਦਾ।
ਹਾਂ।
ਜੈਸੇ ਵੀ ਕੰਮ ਬਹੁਤ ਘੈਂਟ ਕੀਤਾ ਤੂੰ, ਪਰ ਇਹ ਤੇਰੀ ਮਿਹਨਤ ਨੂੰ ਫਲ ਨਾ ਹੁਣ ਨਹੀਂ ਲੱਗਣਾ ਹੈਗਾ ਗਾ। ਇਹ ਹਜੇ ਫਲ ਤੇਰੀ ਮਿਹਨਤ ਨੂੰ ਲੱਗ ਜਾਣੇ ਆ ਦੋ ਚਾਰ ਸਾਲ, ਹਜੇ ਵੀ ਲੱਗ ਜਾਣੇ ਆ।
ਹੂੰ ਹੂੰ ਹੌਲੀ ਹੌਲੀ ਲੱਗਦਾ ਟਾਈਮ ਦਾ।
ਮਤਲਬ ਤੂੰ ਵਾਇਰਲ ਤਾਂ ਬਹੁਤ ਹੋ ਗਿਆ ਏ, ਵੀਡੀਓ ਤੇਰੀਆਂ ਬਹੁਤ ਜ਼ਿਆਦਾ ਵਾਇਰਲ ਆ, ਪਰ ਮਿਹਨਤ ਨੂੰ ਫਲ ਹਜੇ ਦੋ ਚਾਰ ਸਾਲ ਲੱਗ ਜਾਣੇ ਆ,
ਹੂੰ, ਟਾਈਮ ਲੱਗ ਜਾਂਦਾ।
ਦੋ ਚਾਰ ਸਾਲ ਐਵੇਂ ਐਵੇਂ ਜੀ ਲੱਗ ਜਾਣੇ ਆ। ਹੋਰ ਤੂੰ ਇਹਦੇ ਬਾਰੇ ਹੋਰ ਕੋਈ ਜਾਣਕਾਰੀ ਦੇਣਾ ਚਾਹੁੰਦਾ ਹੋਵੇਂ, ਜਾਂ ਮਤਲਬ ਤੁਹਾਡੇ ਵੱਲੋਂ ਰਹਿ ਗਈ ਹੋਵੇ ਜਿਹੜੀ ਜਾਣਕਾਰੀ ਵੀ ਕਿਸੇ ਪੱਤਰਕਾਰ ਨੇ ਤੁਹਾਡੇ ਕੋਲ ਆ ਕੇ ਉਹਦੇ ਬਾਰੇ ਪੁੱਛਿਆ ਹੀ ਨਾ ਹੋਵੇ, ਨਾ ਹੀ ਮੈਨੂੰ ਮੇਰੇ ਦਿਮਾਗ 'ਚ ਹੋਵੇ ਵੀ ਆਹ ਗੱਲ ਆਪਾਂ ਪੁੱਛੀਏ ਜੱਸੇ ਨੂੰ ਯਾਰ।
ਬਸ। ਨਹੀਂ, ਤਕਰੀਬਨ ਤਕਰੀਬਨ ਹੈ ਨਾ, ਅਸੀਂ ਤਾਂ ਤਕਰੀਬਨ ਸਾਰਾ ਕੁਛ ਦੱਸ ਹੀ ਦਿੱਤਾ ਇਹਦਾ ਕੁਛ, ਕੀ ਕੀ ਵਰਕਿੰਗ ਇਹਦਾ ਸਾਰਾ ਕੁਛ ਜਾਂ ਕਿਵੇਂ ਆ, ਉੱਦਾਂ ਸਾਰਾ ਕੁਛ ਦੱਸਤਾ ਇਹਦਾ।
ਹੂੰ ਹਾਂ, ਆਹ ਇਹਦੇ ਜਿਹੜੇ ਬ੍ਰੇਕ ਬਰੂਕ ਆ ਸਾਰੇ ਪ੍ਰੋਪਰ ਵਰਕ ਕਰਦੇ।
ਹੂੰ, ਓਕੇ।
ਆ ਇੱਧਰਲਾ ਬਾਈ ਕਲੱਚ ਆ ਗਿਆ, ਇਹ ਕਲੱਚ ਆ ਗਿਆ।
ਹਾਂਜੀ, ਇਹ ਕਲੱਚ ਆ।
ਆ ਬ੍ਰੇਕ, ਇਹ ਕੈ- ਜਿਵੇਂ ਇਕੱਲਾ ਕੰਮ ਕਰਦਾ ਹੁੰਦਾ।
ਨਹੀਂ, ਇਕੱਲਾ ਇਕੱਲਾ ਨਹੀਂ ਹੈਗਾ, ਇਹਦੇ 'ਚ ਸਾਡੇ ਡਬਲ ਹੀ ਰੱਖੇ ਹੋਏ ਆ, ਇਕੱਠੇ ਹੀ ਆ, ਦੋਨੇ ਇਕੱਠੇ ਹੀ ਆ।
ਅੱਛਾ, ਇਹ ਇਹਦੇ 'ਚ ਡਬਲ ਹੀ ਦੋਨੇ ਇਕੱਠੇ ਹੀ ਕੰਮ ਕਰਦੇ ਆ। ਨਹੀਂ, ਆਮ ਤਾਂ ਜਿਹੜੇ ਹੈਗੇ ਆ ਟਰੈਕਟਰ
ਹਾਂ, ਉਹ ਸਵਰਾਜ 'ਚ ਕਰਾਂਗੇ ਉਵੇਂ ਸਿੰਗਲ ਸਿੰਗਲ।
ਸਿੰਗਲ ਸਾਨੂੰ ਸਵਰਾਜ ਦੇਖਣ ਨੂੰ ਮਿਲ ਜਾਣ। ਅੱਠ ਸੌ ਪਚਵੰਜਾ ਬਣਾਉਂਗੇ ਜਾਂ ਉਹ ਤੋਂ ਉੱਪਰਲਾ ਮਾਡਲ ਅੱਠ ਸੌ ਪਚਵੰਜਾ, ਉਹਦੇ 'ਚ ਸਾਨੂੰ ਦੇਖਣ ਨੂੰ ਮਿਲ ਜਾਣਗੇ ਵੀ ਕੱਲਾ ਆ ਵੀ ਬ੍ਰੇਕ ਕੰਮ ਕਰੂਗਾ, ਅੰਦਰਲਾ ਵੀ ਕੰਮ ਕਰੂ, ਬਾਹਰਲਾ ਵੀ ਕੰਮ ਕਰੂ।
ਸਵਰਾਜ 'ਚ ਕਹਿ ਦਿੰਦੇ ਨਹੀਂ, ਅੱਠ ਸੌ ਪਚਵੰਜਾ। ਹਾਂਜੀ, ਉਹਦੇ 'ਚ ਹੀ ਮਿਲੂਗਾ ਦੇਖਣ ਨੂੰ। ਉਹ 'ਚ ਅਲੱਗ ਅਲੱਗ ਰੱਖਾਂਗੇ ਹਾਂ। ਹਾਂਜੀ, ਉਹਦੇ 'ਚ ਅਲੱਗ ਅਲੱਗ ਰੱਖਾਂਗੇ।
ਹਾਂ, ਉਹ ਉਹ ਉਹਦੇ 'ਚ ਅਲੱਗ-ਅਲੱਗ ਰੱਖਾਂਗੇ। ਤੇ ਆਹ ਆਹ ਜੱਸੇ ਆਹ ਵਰਕ ਕਰਦੀ ਦੀਆਂ ਲੈਫਟਾਂ।
ਹਾਂ, ਇਹਦੇ ਲੀਵਰ ਹੈ, ਇੱਥੋਂ ਲੀਵਰ ਤੋਂ ਵੀ ਕਰਦੀ ਹੈ ਅਤੇ ਰਿਮੋਟ 'ਤੇ ਵੀ ਹੈ, ਦੋਨੇ ਆਪਸ਼ਨ ਹੀ ਆ ਇਹਦੇ 'ਚ।
ਅੱਛਾ, ਰਿਮੋਟ, ਇਹ ਸਾਰਾ ਸਿਸਟਮ ਤੇਰਾ ਰਿਮੋਟ ਤੇ ਵੀ ਕੀਤਾ ਵਾ?
ਹਾਂ, ਸਾਰਾ ਇਹ ਰਿਮੋਟ 'ਤੇ ਵੀ ਆ। ਰਿਮੋਟ ਹਜੇ ਆਪਣਾ ਰਿਮੋਟ ਹਜੇ ਆਪਣਾ ਆਇਆ ਨਹੀਂ ਗਾ, ਮੰਗਾਇਆ ਹੋਇਆ ਹੈਗਾ, ਆਉਣ ਵਾਲਾ ਗਾ, ਆ ਜਾਊਗਾ ਬਸ ਕੁਝ ਕੁ ਦਿਨਾਂ ਤੱਕ ਆ ਜਾਊ ਆਪਣੇ ਕੋਲ।
ਤੇ ਰਿਮੋਟ ਤਾਂ ਬਈ ਦਿਖਾਇਆ ਨਹੀਂ ਸਾਨੂੰ। ਅੱਛਾ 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 ਅੱਛਾ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਠੀਕ ਹੈ। ਤੇ ਜੇ ਜਿਹੜਾ ਆਹ ਸਿਸਟਮ ਆ, ਜੇ ਜੱਸੇ ਯਾਰ ਤੂੰ ਇਹਦੇ ਵਿੱਚ ਕਰ ਦਿੰਦਾ ਇਹ।
ਅਤੇ ਕਿਹੜਾ? ਆਹ ਬੈਟਰੀ ਉਹ ਫਿਰ ਸਾਨੂੰ ਚੇਂਜ ਕਰਨੀ ਪੈਂਦੀ ਹੈ ਨਾ ਕਈ ਵਾਰੀ ਜਦੋਂ ਡਾਊਨ ਹੋ ਜਾਂਦੀ ਹੈ।
ਹਾਂ, ਇੱਥੇ ਹੋ ਜਾ ਕੋਈ ਜੁਗਾੜ ਬਣਾ ਲੈਂਦੇ ਆ, ਵਿੱਚ ਇੱਥੋਂ ਦੀ ਕੱਢ ਦਿਆ ਕਰਦੇ
ਕੋਈ ਨਹੀਂ, ਦੇਖ ਲਾਂਗੇ।
ਹਨਾ, ਵੀ ਐ ਇੱਥੋਂ ਮਤਲਬ ਵੀ ਐ ਸੋਹਣਾ ਜਿਹਾ ਲੱਗਣਾ ਸੀਗਾ ਇਹ।
ਹੂੰ।
ਹੋਰ ਆਹ ਵੀ ਸ- ਅ, ਪਿਆ ਵਾ ਕਿੱਥੇ ਐ ਵਿੱਚ ਹੀ ਲੱਗ ਜਾਣੀ।
ਇਹ ਤਾਂ ਗੱਲ ਹੈਗੀ ਆ, ਹਾਂ।
ਤੇ ਬਾਈ ਮੈਨੂੰ ਐਂ ਜੇ ਲੱਗਿਆ ਵੀ ਤੇਰੀ ਬੈਟਰੀ ਐ ਵੀ ਇੱਥੇ ਜੇ ਲੱਗੀ ਵੀ ਆ, ਜੇ ਕਿਤੇ ਇਹਦੇ ਵਿੱਚ ਹੋ ਜਾਂਦੀ ਤਾਂ। ਬਾਕੀ ਬਾਈ ਤੂੰ ਇੰਜੀਨੀਅਰ ਬੰਦਾ ਹਨਾ, ਤੈਨੂੰ ਇਹਦੇ ਬਾਰੇ ਜ਼ਿਆਦਾ ਭੇਤ ਆ, ਅਸੀਂ ਤਾਂ ਇੱਕ ਆਮ ਬੰਦੇ ਆ, ਸਲਾਹ ਦੇ ਸਕਦੇ ਆ ਹਨਾ।
ਹੂੰ ਹੂੰ। ਸਹੀ ਆ।
ਹਾਂ, ਬਾਕੀ ਤੈਨੂੰ ਬਾਈ ਤੇਰੀ ਚੀਜ਼ ਬਣਾਈ ਹੋਈ ਹੈ ਹਨਾ, ਤੂੰ ਇਹਦੇ ਤੇ ਮਤਲਬ ਪੰਜ ਸਾਲ ਜ- ਮਤਲਬ ਆਪਦੀ ਜ਼ਿੰਦਗੀ ਦੇ ਪੰਜ ਸਾਲ ਇਹ ਚੀਜ਼ ਤੇ ਗਾਲ ਤੇ ਆ, ਉਦੋਂ ਜਾ ਕੇ ਤੇਰੀ ਮਿਹਨਤ ਨੂੰ ਫਲ ਲੱਗਿਆ ਹੈਗਾ।
ਹੂੰ।
ਹੋਰ ਠੀਕ ਠਾਕ ਹੈ ਬਾਈ?
ਵਧੀਆ ਵਧੀਆ ਵਧੀਆ। ਪੂਰਾ ਕੰਮ ਕਰਨਾ ਚਾਹੀਦਾ, ਵਧੀਆ ਗੱਲ ਆ।
ਹਾਂ,
ਨਵੀਂ ਨਵੀਂ ਟੈਕਨੋਲੋਜੀ ਆਪਾਂ ਨੂੰ ਦੇਖਣ ਨੂੰ ਮਿਲੇ।
ਮਿ- ਮਿਲੇ ਨਵੀਂ ਟੈਕਨੋਲੋਜੀ ਦੇਖਣ ਨੂੰ ਮਿਲੀ।
ਹਾਂਜੀ। ਹੂੰ।
ਤੇ ਜੈਸੇ ਗੱਡੀਆਂ ਗੁੱਡੀਆਂ ਵੀ ਬਣਾਇਆ ਕਰੋਗੇ?
ਨਹੀਂ, ਗੱਡੀ ਦਾ ਤਾਂ ਕੁਛ ਕਹਿ ਨਹੀਂ ਸਕਦੇ ਹਜੇ, ਆਪਣਾ ਇੱਧਰ ਟਰੈਕਟਰ ਹੀ ਆ ਨਾ, ਕਿਉਂਕਿ ਪ੍ਰੋਜੈਕਟ ਇਹੀ ਆਪਣਾ ਬਹੁਤ ਲੰਮਾ ਚਲਿਆ ਜਾਂਦਾ ਕੰਮ ਬਰੀਕੀ ਜਿਹੀ ਕਰਕੇ।
ਹੂੰ ਹੂੰ ਨਹੀਂ, ਮੈਂ ਕਿਹਾ ਆਮ ਕੀ ਕਹਿੰਦੇ ਨੇ ਵੀ ਆਪਾਂ ਟਰਾ- ਹੁਣ ਮੰਨ ਲਈ ਤੁਹਾਡਾ ਇਹ ਟ੍ਰਾਇਲ ਪਾਸ ਹੋ ਗਿਆ ਹਨਾ, ਤੁਸੀਂ ਇੱਕ ਹੋਰ ਬਣਾਉਣ ਲੱਗੇ ਹੋਏ ਆ, ਤੇ ਜੇ ਕਿਤੇ ਕੱਲ ਨੂੰ ਕੋਈ ਮੇਰੇ ਮੇ- ਅਰਗਾ ਮਿੱਤਰ ਪਿਆਰਾ ਕੋਈ ਵੀ ਜੈਸੇ ਇੱਕ ਗੱਡੀ ਵੀ ਦੇ ਦੇ ਯਾਰ ਸਾਨੂੰ ਬਣਾ ਕੇ, ਬਣ ਤਾਂ ਜਾਊ ਜੱਸੇ, ਤੇਰੇ ਲਈ ਕੋਈ ਔਖਾ ਨਹੀਂ।
ਹੂੰ। ਹਾਂਜੀ। ਹਾਂ, ਨਹੀਂ ਬਣ ਤਾਂ ਜਾਊਗੀ, ਪਰ ਇਹ ਆਪਾਂ ਫਿਰ ਇੱਧਰ ਹੀ ਇੱਕ ਪਾਸੇ ਰਹੀਏ ਤਾਂ ਠੀਕ ਆ।
ਇੱਕ ਪਾਸੇ ਰਹੀਏ ਤਾਂ ਰਹੀਏ ਤਾਂ ਠੀਕ ਆ।
ਹਾਂ।
ਮੈਂ ਕਮਾਲ ਕੀਤੀ ਪਈ ਆ ਜੱਸੇ। ਤੇ ਜੈਸੇ ਆਹ ਪੈਪ ਇਹਦੀ ਆਹ,
ਇਹ ਪਾਵਰ ਸਟੀਅਰਿੰਗ ਵਾਲੀ ਪੈਪ ਇਹਦੀ ਆਹ ਇੱਕ ਆਹ ਆ ਗਈ, ਇੱਕ ਆਹ ਆ ਗਈ।
ਅੱਛਾ, ਇਹ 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 ਪਾ- ਇਹ ਪਾਵਰ ਸਟੀਅਰਿੰਗ ਵਾਲੀ ਪੈਪ ਆ। ਤੇ ਜੈਸੇ ਆਹ ਬਈ ਇਹਦਾ ਆਹ ਕੀ ਚੀਜ਼ ਆ?
ਇਹ ਲੈਫਟ ਪੰਪ ਆ ਗਿਆ ਇਹਦਾ।
ਇਹ ਲੈਫਟ ਪੰਪ ਆ ਗਿਆ। ਇਹ ਇਹਦੇ ਵਿੱਚ ਮੁਗਲ ਵਾਲਾ ਹੈਗਾ?
ਨਹੀਂ, ਇਹ ਤਾਂ ਉੱਦਾਂ ਹੀ ਆ,
ਅੱਛਾ, ਇਹ ਇਹ ਉਦਾਂ ਹੀ ਆ, ਮਤਲਬ ਵੀ ਇੱਕ ਜਿਵੇਂ ਟਰੈਕਟਰ ਦੇ ਵਿੱਚ ਡਿਜ਼ਾਈਨ ਹੁੰਦਾ ਹਨਾ, ਮਤਲਬ ਵੀ ਉਹ ਉਹ ਇੱਕ ਆਪਣਾ ਉਹਦਾ ਕੰਮ ਕੀਤਾ ਹੋਇਆ।
ਜਿਵੇਂ ਆਪਾਂ ਡੰਮੀ ਲਾਈ ਹੁੰਦੀ ਆ। ਹਾਂ, ਬਸ ਜਿਵੇਂ ਉਹਦੇ ਪਾਰਟ ਹੁੰਦੇ ਆਗੇ, ਉਵੇਂ ਲਾਏ ਵੇ ਆ।
ਆਹ ਵੀਰੇ
ਇਹ ਅਲਟੀਨੇਟਰ ਆ ਗਿਆ ਇਹਦਾ।
ਇਹ ਅਲਟਰਨੇਟਰ ਆ ਗਿਆ ਵੀ ਜਦੋਂ ਕੋਈ ਮਤਲਬ ਵੀ ਗਰਮ ਹੁੰਦਾ।
ਹਾਂ, ਇਹ ਇਹਦੀ ਉਹ ਅਲਟੀਨੇਟਰ ਚਾਰਜਰ ਕਰਦਾ, ਉਹਦੇ ਵਾਲੀ ਬੈਟਰੀ ਆ ਲਾਈਟਾਂ ਵਾਲੀ, ਉਹਦੇ ਵਿੱਚ ਰੱਖੀ ਹੋਈ ਆ। ਜਿਹਦੇ ਹਾਂ, ਜਿਹਦੇ 'ਚ ਚੱਲਦੀਆਂ ਲਾਈਟਾਂ ਚੱਲਦੀਆਂ ਇਹਦੀਆਂ ਸਾਰੀਆਂ।
ਅੱਛਾ, ਇਹਦੇ ਵਿੱਚ ਲਾਈਟਾਂ ਵਾਲੀ ਬੈਟਰੀ ਰੱਖੀ ਵੀ ਆ। ਸਾਰੀਆਂ ਲਾਈਟਾਂ ਚੱਲਦੀਆਂ, ਮਾੜੀਆਂ ਚਲਾ ਕੇ ਦਿਖਾਈ। ਜਲਦੀ ਆ ਜਾ ਨੇੜੇ, ਮਾੜਾ ਜਿਹਾ ਨੇੜੇ ਹੀ।
ਹਾਂ ਦੇਖ ਲਓ, ਠੀਕ ਆ।
ਲੈ ਦੇਖੋ ਜਰਾ ਦਰਸ਼ਕੋ, ਸਾਰੀਆਂ ਲਾਈਟਾਂ ਐ ਜਿਹੜੀਆਂ ਇਹਦੀਆਂ, ਮਗਰਲੀਆਂ ਵੀ ਚੱਲਦੀਆਂ, ਮੂਹਰਲੀਆਂ ਵੀ ਚੱਲਦੀਆਂ।
ਚਾਰੇ ਚੱਲਦੇ।
ਆਹ ਜੱਸੇ ਫਿਰ ਇਹ ਲਾਉਣੀਆਂ ਪੈਣਗੀਆਂ ਆਪਾਂ ਨੂੰ,
ਹਾਂ, ਇਹਦੀਆਂ ਆਪਾਂ ਨੂੰ ਤਾਰਾਂ ਲਾਉਣੀਆਂ ਪੈਣਗੀਆਂ, ਉੱਦਾਂ ਹਜੇ ਲਾਈਆਂ ਨਹੀਂ ਅਸੀਂ।
ਇਹ
ਇਹਦੇ ਸਟਿੱਕਰ ਸਟੁੱਕਰ ਰਹਿੰਦੇ ਹਜੇ ਤਾਂ, ਕੰਮ ਰਹਿੰਦਾ ਸੀਗਾ ਥੋੜ੍ਹਾ ਬਹੁਤਾ। ਸਟਿੱਕਰ ਹੋ ਗਿਆ, ਜਿਵੇਂ ਆ ਵੇਟ ਪਲੇਟਾਂ ਜਿਹੀਆਂ ਰਹਿੰਦੀਆਂ ਇਹਦੇ ਮੂਹਰੇ ਪਾਉਣ ਵਾਲੀਆਂ ਹੈ ਨਾ, ਹਾਂ, ਮਾੜਾ ਮੋਟਾ ਇਹਦਾ ਰਹਿੰਦਾ ਸੀਗਾ ਕੰਮ ਹਜੇ।
ਮੂਹਰੇ ਲਾਉਣ ਵਾਲੀਆਂ ਰਹਿੰਦੀਆਂ। ਹਾਂਜੀ, ਰਹਿੰਦਾ ਹੈ ਜਿਹੜਾ ਕੰਮ।
ਹਾਂਜੀ।
ਤੇ ਆਹ ਸਟਿੱਕਰ ਫਿਰ ਜੱਸੇ ਇਹਦੇ ਕਿਹਤੋਂ ਕਟਾਏ ਆ?
ਇਹ ਕਟਵਾਉਣੇ ਆ, ਜਾਣਾ ਅਸੀਂ ਇੱਕ ਅੱਧੇ ਦਿਨ 'ਚ।
ਅੱਛਾ, ਕਟਵਾਏ ਨਹੀਂ ਹੈਗੇ ਗੇ ਹਜੇ, ਹਨਾ।
ਹਾਂ, ਨਹੀਂ ਹਜੇ ਕਟਵਾਏ ਨਹੀਂ, ਸਾਡਾ ਟਾਈਮ ਹੀ ਨਹੀਂ ਲੱਗਿਆ ਜਾਣ ਦਾ।
ਆਹ ਡਿਜ਼ਾਈਨ ਜੱਸੇ ਯਾਰ ਜਿਵੇਂ ਜੌਂਡੀਅਰ ਦੇ ਵਿੱਚ ਹੁੰਦੀਆਂ ਲਾਈਨਾਂ, ਆਹ ਉਦਾਂ ਦਾ ਬੇ ਮਤਲਬ ਕਮਾਲ ਕੀਤਾ ਹੋਇਆ ਏ। ਉਵੇਂ ਹੀ ਲਾਈਨਾਂ ਬਣਾਈਆਂ ਹੋਈਆਂ, ਉਵੇਂ ਇੱਥੇ ਇੱਕ ਸਟਿੱਕਰ ਜਿਹਾ ਵੀ ਲੱਗਿਆ ਹੁੰਦਾ ਇੱਕ ਜੌਂਡੀਅਰ ਦਾ।
ਹਾਂ, ਉਹ ਲਾਵਾਂਗੇ, ਇੱਥੇ ਆਊਗਾ ਇਹਦੇ, ਇੱਥੇ ਹੁੰਦਾ।
ਅੱਛਾ, ਇਹ ਇਹਦੇ ਇੱਥੇ ਆਊਗਾ।
ਹਾਂ, ਇੱਥੇ ਆਊਗਾ।
ਆਮ ਤਾਂ ਜੌਂਡੀਅਰ ਇੱਥੇ ਨਹੀਂ ਹੁੰਦਾ।
ਨਹੀਂ ਨਹੀਂ, ਉੱਪਰ ਹੀ ਹੁੰਦਾ ਇਹਨਾਂ ਲਾਈਟਾਂ ਦੇ ਵਿਚਾਲੇ ਹੀ ਹੁੰਦਾ।
ਅੱਛਾ, ਲਾਈਟਾਂ ਦੇ ਵਿਚਾਲੇ ਹੀ ਹੁੰਦਾ, ਲਾਈਟਾਂ ਦੇ ਵਿਚਾਲੇ ਹੀ ਹੁੰਦਾ। ਆਹ ਲਾਈਟਾਂ ਫਿਰ ਜੇ ਦੇਖੀਆਂ ਤਾਂ ਸਹੀਆਂ ਤੁਸੀਂ ਚਲਾ ਕੇ।
ਹਾਂ, ਚੱਲਦੀ ਆ ਊਂ ਤਾਂ ਇਹ ਲਾਈਟ ਤਾਂ ਚੱਲਦੀ ਆ।
ਅੱਛਾ, ਠੀਕ ਹੈ ਜੀ, ਠੀਕ ਹੈ, ਠੀਕ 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 ਹੈ, ਠੀਕ ਹੈ।
ਸ਼ਾਰਟ ਹੈਗਾ, ਤੁਹਾਨੂੰ ਦੇ ਦਾਂਗੇ ਜੇ ਚਾਹੀਦਾ। ਨਾਈਟ ਦਾ ਇਹਦਾ।
ਮਤਲਬ ਵੀ ਸਿਰਾ ਯਾਰ ਜੱਸਿਆ। ਤੇ ਦਰਸ਼ਕੋ, ਤੁਹਾਨੂੰ ਆਉਣ ਵਾਲੇ ਦਿਨਾਂ ਵਿੱਚ ਤਾਂ ਹੀ ਜੱਸੇ ਹੁਣ ਨਾ ਬੜੀ ਦੂਰ ਉਹ ਲੇਟ ਕਰਾ ਦੀ ਹੈਂ, ਛੇ ਛੇਤੀ ਕੰਪਲੀਟ ਕਰ ਲਈ।
ਨਹੀਂ ਨਹੀਂ, ਛੇਤੀ ਕੰਪਲੀਟ ਕਰਾਂਗੇ ਹੁਣ ਤਾਂ।
ਤੇ ਆਉਣ ਵਾਲੇ ਦਿਨਾਂ ਤਾਈਂ ਜੱਸੇ ਕੋਲੋਂ ਆਪਾਂ ਨੂੰ ਅੱਠ ਸੌ ਪਚਵੰਜਾ ਸਵਰਾਜ ਛੇਆਂ ਕੁ ਮਹੀਨੇ ਤਾਈਂ ਕਹਿ ਦਈਏ।
ਨਹੀਂ, ਟਾਈਮ ਦਾ ਨਹੀਂ ਕੁਛ ਵੀ ਕਹਿ ਸਕਦੇ, ਕੋਸ਼ਿਸ਼ ਕੋਸ਼ਿਸ਼ ਕਰਾਂਗੇ ਵੀ ਜਿੰਨੀ ਛੇਤੀ ਹੋ ਗਿਆ ਉਨੀ ਛੇਤੀ ਕੰਪਲੀਟ ਕਰ ਦਾਂਗੇ।
ਟਾਈਮ ਦਾ ਕੁਛ ਨਹੀਂ ਕਹਿ ਸਕਦੇ, ਕੋਸ਼ਿਸ਼ ਓਨੀ ਛੇਤੀ ਕੰਪਲੀਟ ਕਰ ਰਹੇ ਜੱਸੇ ਕੋਲੋਂ ਆਪਾਂ ਨੂੰ ਮਤਲਬ ਐਦਾਂ ਦੀ ਟਰੈਕਟਰ ਬਾਕਮਾਲ ਅੱਠ ਸੌ ਪਚਵੰਜਾ ਦੇਖਣ ਨੂੰ ਮਿਲ ਜੂਗਾ। ਤੇ ਜਿਹੜੇ ਵੀਰ ਭਰਾ ਮੇਰੇ ਨਾਲ ਜੁੜੇ ਆ, ਉਹ ਜੱਸੇ ਨਾਲ ਵੀ ਇਹਦਾ ਪੇਜ ਆ, ਕਿਹਦੇ ਨਾਂ ਤੇ ਵੀਰੇ ਮਾੜਾ ਬੋਲ ਦਿਓ
ਪੇਜ ਆਪਣਾ ਹੈਗਾ ਜਸ ਡੋਟ ਸਕਿੱਲਸ ਦੇ ਨਾਂ 'ਤੇ ਇੰਸਟਾਗ੍ਰਾਮ 'ਤੇ I D ਆ, ਅਤੇ ਫੇਸਬੁੱਕ 'ਤੇ ਵੀ ਜਸ ਡੋਟ ਸਕਿੱਲਸ ਆ, YouTube 'ਤੇ ਵੀ।
ਜੀ। YouTube ਤੇ ਵੀ ਉੱਥੇ ਪਾਈਆਂ ਹੋਈਆਂ ਵੀਡੀਓ ਜੱਸੇ, ਤੇ ਸਾਰੇ ਜਣੇ ਜੱਸੇ ਨੂੰ ਘੰਟੀ ਖੜਕਾ ਲਿਓ।
ਹਾਂਜੀ, YouTube 'ਤੇ ਵੀ ਹੈਗੀ ਆ ਵੀਡੀਓ ਅਤੇ ਇੰਸਟਾਗ੍ਰਾਮ 'ਤੇ ਵੀ।
ਸਾਰੇ ਜਣੇ ਜਿੰਨੇ ਵੀ ਮਤਲਬ ਵੀ YouTube ਆ, Facebook ਆ, Instagram ਆ, ਸਾਰੇ ਜਣੇ ਜੱਸੇ ਨੂੰ ਲਾਜ਼ਮੀ ਫੋਲੋ ਕਰੋ। ਜਿੰਨੇ ਜਣੇ ਮੈਨੂੰ ਪਿਆਰ ਕਰਦੇ ਹੋ, ਜੱਸੇ ਨੂੰ ਵੀ ਲਾਜ਼ਮੀ ਫੋਲੋ ਕਰ ਲਿਓ, ਕਿਉਂਕਿ ਜਿਹੜੀਆਂ ਨਵੀਆਂ ਵੀਡੀਓ ਅੱਠ ਸੌ ਪਚਵੰਜਾ ਦੀਆਂ ਉਹ ਮੈਥੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਣ, ਤੇ ਜੱਸੇ ਨੂੰ ਲਾਜ਼ਮੀ ਫੋਲੋ ਕਰ ਲਿਓ। ਜੱਸੇ ਧੰਨਵਾਦ ਤੇਰਾ ਸੱਜਣਾ।
ਧੰਨਵਾਦ ਜੀ ਤੁਹਾਡਾ ਵੀ।